ਅਸੀਂ ਦੋਵਾਂ ਨੇ ਕਿਹਾ ਵੀ ਯਾਰ ਕੀ ਹੋ ਰਿਹਾ, ਤੁਸੀਂ ਕਿਉਂ ਇੱਥੇ ਇਹ ਕਰ ਰਹੇ ਹੋ ਸਮੈਕ? ਉਹ ਕਹਿੰਦੇ ਅਸੀਂ ਤੇ ਹਰਜੀਤ ਕੋਲ ਲਿਆ, ਅਸੀਂ ਤੇ ਸ਼ਰੇਆਮ ਕਿਰਾਇਆ ਦਿੰਦੇ ਹਾਂ ਉਹਨੂੰ, ਤੀਹ ਹਜ਼ਾਰ ਰੁਪਇਆ ਮਹੀਨਾ ਮਿਲਦਾ।
ਲੜਕੀ ਤੇ ਲੜਕਾ ਇੱਕੇ ਕਲਾਸ ਦੇ ਬੱਚੇ ਸੀ, ਦੋਨੋਂ ਇੱਥੇ ਆਏ ਆ। ਚਲੋ ਸਾਡੇ ਬੱਚਿਆਂ ਨੇ ਜਾਂ ਮੈਨੂੰ ਕਿਤੇ ਨਾ ਕਿਤੇ ਪਤਾ ਲੱਗਾ ਵੀ ਉੱਥੇ ਉੱਥੇ ਗਲਤ ਕੰਮ ਹੋ ਰਿਹਾ, ਬੱਚੇ ਉਹਦੇ ਅੰਦਰ ਵੜੇ ਆ।
ਲਾਲ ਮਿਰਚਾਂ ਨਹੀਂ ਅੱਖਾਂ 'ਚ ਕੋਈ ਪਾ ਦਿੰਦਾ, ਉਹ ਇਦਾਂ ਦਾ ਸੀ। ਫਿਰ ਅਸੀਂ ਉਹਨੂੰ ਫੜ ਕੇ ਅਸੀਂ ਨਹੀਂ ਉਹਨੂੰ ਛੱਡਿਆ। ਫਿਰ ਅਸੀਂ ਇੱਥੇ ਨਜਾਇਜ਼ ਧੰਦਾ ਚੱਲਦਾ ਜੀ, ਲੇਡੀ
ਨਸ਼ੇ ਤੋਂ ਇਲਾਵਾ ਵੀ ਕੋਈ ਧੰਦਾ ਕਰਦੇ ਇੱਥੇ ਕੋਈ ਉਹ?
ਇਤਰਾਜ਼ਯੋਗ ਸਮੱਗਰੀ ਵੀ ਕੋਈ ਅੰਦਰ ਮਿਲੀ?
ਇਤਰਾਜ਼ਯੋਗ ਸਮ
ਠੀਕ ਹੈ ਜੀ, ਮੈਂ ਬਾਹਰੋਂ ਕੁੰਡੀ ਲਾ ਕੇ ਆ ਗਿਆ। ਉਸ ਤੋਂ ਉਪਰੰਤ ਮੈਂ ਉੱਪਰ ਗਿਆ, ਵੀਡੀਓ ਨਾਲ ਮੇਰੀ ਬਣਦੀ ਗਈ, ਮੈਂ ਉੱਪਰ ਗਿਆ, ਲੜਕੀ ਨੂੰ ਪੁੱਛਿਆ ਜਾ ਕੇ, ਲੜਕੀ ਆਂਦੀ, ਮੈਂ ਉਹਨੂੰ ਪੁੱਛਿਆ ਵੀ ਕੋਈ ਕੁੜੀ ਮੁੰਡਾ ਇੱਥੇ ਆਇਆ? ਆਂਦੀ ਹਾਂ ਆਇਆ ਇਸ ਕਮਰੇ 'ਚ। ਉਸ ਤੋਂ ਬਾਅਦ ਆਂਦੀ ਕੁੜੀਆਂ ਵੀ ਹੈਗੀਆਂ। ਅਸੀਂ ਸਾਰਾ ਫੋਲ ਲਿਆ, ਸਾਨੂੰ ਕੁੜੀਆਂ ਲੱਭੀਆਂ ਨਹੀਂ। ਕੁੜੀਆਂ ਚੜ੍ਹ ਕੇ ਆਂਦੀ ਪਿੱਛੇ ਜਾ ਕੇ ਉੱਤੇ ਮਗਰ ਜਾ ਕੇ ਲੁਕੀਆਂ ਸੀ।
ਪਾਈ ਹੋਇਆ ਇੱਕ ਕਲੀਨ ਸ਼ੇਵ, ਮੈਂ ਨੀ ਉਹਨੂੰ ਜਾਣਦਾ ਕੌਣ ਸੀ, ਪੰਡਤ ਜਿਹਾ ਲੱਗਦਾ ਸੀ। ਉਹਨੇ ਸਾਡੇ ਨਾਲ ਹੱਥੋਂ ਪਾਈ ਕੀਤੀ, ਉਹਨੇ ਸਪਰੇਅ ਇਦਾਂ ਦੀ ਮਾਰੀ ਸਾਡੇ ਮੇਰੇ ਤੇ ਫੌਜੀ ਸਾਹਿਬ ਦੀ ਅੱਖਾਂ ਦੇ, ਸਾਨੂੰ ਕੁਛ ਸਮਝ ਨਹੀਂ ਆਈ।
ਮਾਮਲਾ ਅਜਨਾਲਾ ਤੋਂ ਸਾਹਮਣੇ ਆਇਆ, ਜਿੱਥੇ ਕਿ ਦੇਰ ਸ਼ਾਮ ਇੱਕ ਮੁਹੱਲੇ ਦੇ ਅੰਦਰ ਘਰ 'ਚ ਚੱਲ ਰਹੇ ਦੇਹ ਵਪਾਰ ਦੇ ਧੰਦੇ ਨੂੰ ਅਤੇ ਨਸ਼ੇ ਨੂੰ ਰੋਕਣਾ ਅਜਨਾਲਾ ਦੀ ਮਹਿਲਾ ਕੌਂਸਲਰ ਦੇ ਪਤੀ ਨੂੰ ਮਹਿੰਗਾ ਪੈ ਜਾਂਦਾ ਹੈ। ਦੱਸ ਦਈਏ ਕਿ ਧੰਦਾ ਕਰਨ ਵਾਲੇ ਲੋਕਾਂ ਦੇ ਵੱਲੋਂ ਉਹਨਾਂ ਦੇ ਚਿਹਰੇ ਤੇ ਜ਼ਹਿਰੀਲਾ ਛਿੜਕਾਅ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਤੁਰੰਤ ਉਹਨਾਂ ਨੂੰ ਦਿਖਣਾ ਬੰਦ ਹੋ ਗਿਆ। ਉਹਨਾਂ ਦੇ ਸਰੀਰ ਤੇ ਜਲਨ ਹੋਣੀ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਮੁਹੱਲੇ ਅੰਦਰ ਰੌਲਾ ਪੈ ਗਿਆ ਤੇ ਕਾਫੀ ਦੇਰ ਬਾਅਦ ਪੁਲਿਸ ਪਹੁੰਚੀ ਹੈ। ਮਾਮਲਾ ਗਰਮਾਉਂਦਾ ਨਜ਼ਰ ਆ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਜੋ ਜਾਣਕਾਰੀ ਦਿੱਤੀ ਹੈ ਮਹਿਲਾ ਕੌਂਸਲਰ ਦੇ ਪਤੀ ਨੇ ਦੱਸਿਆ ਹੈ ਕਿ ਵਾਰਡ ਦੇ ਵਿੱਚ ਘਰ ਦੇ ਨੇੜੇ ਇੱਕ ਵਿਅਕਤੀ ਸ਼ਰੇਆਮ ਬਿਨਾਂ ਕਿਸੇ ਡਰ ਤੋਂ ਲੰਬੇ ਸਮੇਂ ਤੋਂ ਦੇਹ ਵਪਾਰ ਤੇ ਨਸ਼ੇ ਵੇਚਣ ਦਾ ਕੰਮ ਕਰ ਰਿਹਾ ਹੈ। ਅਸੀਂ ਪੁਲਿਸ ਨੂੰ ਵੀ ਕਈ ਵਾਰੀ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਕਿ ਪੁਲਿਸ ਦੇ ਸਿਰ ਤੇ ਜੂੰ ਤੱਕ ਨਹੀਂ ਸਰਕਦੀ, ਉਹਨਾਂ ਕੋਈ ਠੋਸ ਕਾਰਵਾਈ ਨਹੀਂ ਕੀਤੀ। ਉਹਨਾਂ ਇਹ ਵੀ ਕਿਹਾ ਕਿ ਹੁਣ ਵੀ ਦੇਰ ਰਾਤ ਉਸਦੇ ਘਰ ਦੇ ਵਿੱਚ ਦੋ ਔਰਤਾਂ ਤੇ ਕੁਝ ਵਿਅਕਤੀ ਦਾਖਲ ਹੋਏ ਨੇ, ਜਿਸ ਤੋਂ ਬਾਅਦ ਮੋਤਬਰਾਂ ਨੂੰ ਨਾਲ ਲੈ ਕੇ ਵਿਅਕਤੀਆਂ ਨਾਲ ਪੁੱਛਗਿੱਛ ਕਰਨੀ ਚਾਹੀ ਤਾਂ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। Ludhiana Live ਦੇ ਲਈ ਬਿਊਰੋ ਰਿਪੋਰਟ।
ਅਹ ਸਮਾਂ ਹੋਣਾ ਤਕਰੀਬਨ ਦੁਪਹਿਰਾਂ ਜਿਹਾ ਦਾ ਸਮਾਂ ਸੀ, ਦੁਪਹਿਰ ਦਾ ਜਾਂ ਦਸ ਗਿਆਰਾਂ ਵਜੇ ਦਾ ਸਮਾਂ ਸੀ ਤੇ ਸਕੂਲ ਟਾਈਮ ਹਰਕ੍ਰਿਸ਼ਨ ਦੇ ਬੱਚੇ ਦੋ, ਲੜਕੀ ਤੇ ਲੜਕਾ ਇੱਕੇ ਕਲਾਸ ਦੇ ਬੱਚੇ ਸੀ, ਦੋਨੋਂ ਇੱਥੇ ਆਏ ਆ। ਚਲੋ ਸਾਡੇ ਬੱਚਿਆਂ ਨੇ ਜਾਂ ਮੈਨੂੰ ਕਿਤੇ ਨਾ ਕਿਤੇ ਪਤਾ ਲੱਗਾ ਵੀ ਉੱਥੇ ਉੱਥੇ ਗਲਤ ਕੰਮ ਹੋ ਰਿਹਾ, ਬੱਚੇ ਉਹਦੇ ਅੰਦਰ ਵੜੇ ਆ। ਮੈਂ ਛੇਤੀ ਛੇਤੀ ਉਸੇ ਤਰ੍ਹਾਂ ਹੀ ਮੈਂ ਛੇਤੀ ਰੋਟੀ ਛੱਡ ਕੇ ਮੈਂ ਭੱਜਾਂ ਗੱਡੀ ਲੈ ਕੇ ਇੱਥੇ ਆਇਆ। ਇਹਨਾਂ ਨੂੰ ਅਹ, ਆਪਣੇ ਮੇਰੇ ਜਿਹੜੇ ਐਮਸੀ ਸਾਹਿਬ ਨੇ, ਇਹਨਾਂ ਨੂੰ ਮੈਂ ਕਾਲ ਕੀਤੀ ਕਿ ਜਲਦੀ ਆਓ ਮੇਰੇ ਕੋਲ, ਜਲਦੀ ਪਹੁੰਚੋ ਇੱਥੇ। ਇਹ ਵੀ ਬਾਜ਼ਾਰ ਜਾਣ, ਮੇਰੇ ਸਾਹਮਣੇ ਨਿਕਲੇ ਆ, ਉਸੇ ਵੇਲੇ ਮੇਰੇ ਕੋਲ ਆ ਗਿਆ। ਅਸੀਂ ਇੱਥੇ ਸਾਹਮਣੇ ਇਸੇ ਇਹਦੇ ਸਾਹਮਣੇ ਮੈਂ ਗੱਡੀ ਖਲਾ ਕੇ ਡ- ਡੰਡਾ ਲੈ ਕੇ ਖਲੋ ਗਿਆ। ਅਸੀਂ ਕਿਸੇ ਨੂੰ ਨਿਕਲਣ ਦਿੱਤਾ। ਅਸੀਂ ਇੱਕ ਜੋੜੀ ਦਾ ਪਤਾ ਲੱਗਾ ਸੀ ਵੀ ਲੜਕੀ ਤੇ ਲੜਕਾ ਅੰਦਰ ਵੜਿਆ ਗਿਆ। ਮੈਂ ਗਿਆ ਅੰਦਰ, ਇਹਨਾਂ ਨੂੰ ਮੈਂ ਕੈਮਰਾ ਫੜਾਇਆ ਆਪਣਾ ਫੋਨ ਕਿ ਤੁਸੀਂ ਮੇਰੀ ਵੀਡੀਓ ਬਣਾਓ, ਮੈਂ ਅੰਦਰ ਚੱਲਿਆ। ਅੰਦਰ ਜਾ ਕੇ ਉਹ ਸਾਹਮਣੇ ਕਮਰਾ ਇੱਕ, ਉੱਥੇ ਜਾ ਕੇ ਚੈੱਕ ਕੀਤਾ, ਅੰਦਰ ਆਵਾਜ਼ਾਂ ਉਹਨੇ ਕੁੰਡੀ ਲੱਗੀ ਹੈ। ਠੀਕ ਹੈ ਜੀ, ਮੈਂ ਬਾਹਰੋਂ ਕੁੰਡੀ ਲਾ ਕੇ ਆ ਗਿਆ। ਉਸ ਤੋਂ ਉਪਰੰਤ ਮੈਂ ਉੱਪਰ ਗਿਆ, ਵੀਡੀਓ ਨਾਲ ਮੇਰੀ ਬਣਦੀ ਗਈ, ਮੈਂ ਉੱਪਰ ਗਿਆ, ਲੜਕੀ ਨੂੰ ਪੁੱਛਿਆ ਜਾ ਕੇ, ਲੜਕੀ ਆਂਦੀ, ਮੈਂ ਉਹਨੂੰ ਪੁੱਛਿਆ ਵੀ ਕੋਈ ਕੁੜੀ ਮੁੰਡਾ ਇੱਥੇ ਆਇਆ? ਆਂਦੀ ਹਾਂ ਆਇਆ ਇਸ ਕਮਰੇ 'ਚ। ਮੈਂ ਉੱਥੇ ਬਿਲਕੁਲ ਉਸ ਟਾਈਮ ਤੇ ਇੰਨਾ ਦੰਗ ਰਹਿ ਗਿਆ ਵੀ ਮੈਂ ਇੱਕ ਤੇ ਸਾਨੂੰ ਪਤਾ ਲੱਗਾ ਸੀ ਇੱਕ ਥੱਲੇ ਆ ਤੇ ਇੱਕ ਉੱਤੇ। ਜੇ ਤੇ ਅਸੀਂ ਉਹ ਬੱਚਾ ਕਿੰਨੀ ਕੁ ਉਮਰ ਦਾ ਹੈਗਾ, ਸਮਥਿੰਗ ਮੇਰੇ ਕੋਲ ਲੱਗਦਾ ਵੀ ਪੰਦਰਾਂ ਜਾਂ ਸੋਲਾਂ ਸਾਲ ਦਾ ਲੜਕਾ ਸੀ ਤੇ ਸੋਲਾਂ ਸਾਲ ਦੀ ਲੜਕੀ ਸੀ।
ਅਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ, ਚਲੋ ਪੰਦਰਾਂ ਵੀਹ ਮਿੰਟਾਂ ਬਾਅਦ ਪੁਲਿਸ ਆਈ ਹੈ, ਕੋਈ ਸੀਨੀਅਰ ਮੋਸਟ ਨਹੀਂ ਆਇਆ, ਸੀਨੀਅਰ ਮੋਸਟ ਨਹੀਂ ਆਇਆ। ਚਲੋ ਇੱਕ ਹੌਲਦਾਰ ਲੈਵਲ ਦੇ ਜਾਂ ਮੁੰਸ਼ੀ ਆਇਆ, ਇਸ ਲੈਵਲ ਦੇ ਆਏ ਨੇ। ਉਹਨਾਂ ਸਾਨੂੰ ਅਸੀਂ ਉਹਨਾਂ ਨੂੰ ਚਪੇੜ ਵੀ ਨਹੀਂ ਮਾਰੀ ਨਾ, ਦੋਨਾਂ ਮੁੰਡੇ ਕੁੜੀਆਂ ਨੂੰ ਅਸੀਂ ਕਿਸੇ ਨੂੰ ਕੁਝ ਨਹੀਂ ਕਿਹਾ, ਠੀਕ ਹੈ। ਅਸੀਂ ਉਹਨਾਂ ਨੂੰ ਅ, ਬਰਾਮਦ ਕਰਾਇਆ ਉਹਨਾਂ ਨੂੰ, ਸਾਨੂੰ ਉਹਨਾਂ ਨੇ ਵਿਸ਼ਵਾਸ ਦਵਾਇਆ। ਅਸੀਂ ਉਹਨਾਂ ਨੂੰ ਇੱਕ ਰਿਕੁਐਸਟ ਕੀਤੀ ਵੀ ਸਾਡਾ ਇਹ ਪਿੱਛੇ ਤੁਸੀਂ ਅ, ਮੈਂ ਤੁਹਾਨੂੰ ਆਪਣੇ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਕਰਾਂਗਾ, ਪਿੱਛੇ ਚੈੱਕ ਕਰੋ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਦਾ ਸਾਡਾ ਗੇਟ ਹੈ। ਸਾਡੀਆਂ ਧੀਆਂ ਭੈਣਾਂ ਨੇ ਰਾਤ ਨੂੰ ਇੱਥੋਂ ਜਾਣਾ ਹੁੰਦਾ, ਸਵੇਰੇ ਸ਼ਾਮ ਸਾਡੇ ਪਰਿਵਾਰ ਜਾਂਦੇ ਨੇ ਗੁਰਦੁਆਰਾ ਸਾਹਿਬ ਲੰਘਣਾ।
ਹੁਣ ਕੀ ਘਟਨਾ ਵਾਪਰੀ?
ਕੀ ਮੰਨਦੇ
ਹੁਣ ਘਟਨਾ ਜੀ ਹੋਣੀ, ਮੈਂ ਘਰ ਰੋਟੀ ਖਾ ਰਿਹਾ, ਮੈਨੂੰ ਅਚਾਨਕ ਇੱਥੋਂ ਮੈਨੂੰ ਫੋਨ ਗਿਆ ਕਿ ਸਾਡੇ ਐਮਸੀ ਸਾਹਿਬ ਦੇ ਅੱਖਾਂ 'ਚ ਸਪਰੇਅ ਪਾਤੀ ਆ, ਸਿਰ ਤੇ ਸੱਟ ਲਾਤੀ ਆ। ਮੈਂ ਛੇ ਦੀ ਆਇਆ, ਇਹਨਾਂ ਦੀ ਬਹੁਤ ਬੁਰੀ ਹਾਲਤ ਸੀ। ਅਸੀਂ ਪਾਣੀ ਪੂਣੀ ਮੰਗਾਇਆ, ਛੇ ਦੀ ਪਾਣੀ ਇਹਨਾਂ ਛੱਟੇ ਮਾਰਨੇ ਉਦੋਂ ਦੇ। ਅਸੀਂ ਘੱਟੋ ਘੱਟ ਦਸ ਕੈਂਪਰ ਇਹਨਾਂ ਦੇ ਉੱਤੇ ਮੂੰਹ ਦੇ ਮਾਰਦੇ ਆ ਪਾਣੀ ਦੇ ਉੱਤੇ। ਅਸੀਂ ਅੰਦਰ ਵੇਖਿਆ, ਉਹ ਲੜਕਾ ਇੱਕ ਅਹ, ਫੜਿਆ ਸੀ ਮੁੰਡੇ ਨੇ ਜਿਹੜਾ। ਉਸ ਤੋਂ ਬਾਅਦ ਆਂਦੇ ਕੁੜੀਆਂ ਵੀ ਹੈਗੀਆਂ, ਅਸੀਂ ਸਾਰਾ ਫੋਲ ਲਿਆ, ਸਾਨੂੰ ਕੁੜੀਆਂ ਲੱਭੀਆਂ ਨਹੀਂ। ਕੁੜੀਆਂ ਚੜ੍ਹ ਕੇ ਆਂ ਦੀ ਪਿੱਛੇ ਜਾ ਕੇ ਉੱਤੇ ਮਗਰ ਜਾ ਕੇ ਲੁਕੀਆਂ ਸੀ। ਉੱਥੋਂ ਜਾ ਕੇ ਬਰਾਮਦ ਕਰਕੇ ਹੁਣ ਐਸਐਚਓ ਸਾਹਿਬ ਆਏ ਸੀ ਤੇ ਉਹਨਾਂ ਨੂੰ ਦੋ ਲੜਕੀਆਂ ਇੱਕ ਲੜਕਾ ਉਹਨਾਂ ਦੇ ਹੈਂਡਓਵਰ ਕੀਤਾ।
ਕੀ ਮੰਗ ਕਰਦੇ?
ਅਸੀਂ ਇਹੋ ਬੇਨਤੀ ਕਰਦੇ ਹਾਂ ਵੀ ਇਹ ਇੱਥੋਂ ਗੰਦ ਨਿਕਲਣਾ ਚਾਹੀਦਾ। ਸਾਡੇ ਇੱਕ ਐਮਸੀ ਸਾਹਿਬ ਨੇ, ਸਾਡੇ ਮਾਲ ਸਾਹਿਬ ਨੇ, ਸਾਡੇ ਬਹੁਤ ਸਤਿਕਾਰਯੋਗ ਨੇ। ਮੈਂ ਰਾਤੀ ਇਹਨਾਂ ਨੂੰ ਬੇਨਤੀ, ਇਹ ਘਟਨਾ ਹੁਣ ਹੋਈ ਹੈ ਨਾ, ਰਾਤੀ ਇਹ ਮਾਲ ਸਾਹਿਬ ਮੇਰੇ ਕੋਲ ਖਲੋਤੇ ਨੇ। ਰਾਤੀ ਵੀ ਸ਼ਾਮਾਂ ਦਾ ਟਾਈਮ ਸੀ, ਉਦੋਂ ਗੁਰਦੁਆਰਾ ਸਾਹਿਬ ਦਾ ਟਾਈਮ ਸੀ, ਇੱਥੇ ਚਾਰ ਸਮੈਕੀਏ ਬੈਠੇ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਇਦਾਂ ਨਾ ਕਰੋ, ਸਾਡੇ ਪਰਿਵਾਰਾਂ ਨੇ ਜਾਣਾ ਹੈ। ਫਿਰ ਮੈਂ ਮਾਲ ਸਾਹਿਬ ਨੂੰ ਬੇਨਤੀ ਕੀਤੀ ਕਿ ਮਾਲ ਸਾਹਿਬ, ਆਪਾਂ ਕੋਈ ਕਰੀਏ, ਕੋਈ ਕਮੇਟੀ ਬਣਾਈਏ ਯਾਰ, ਇਹਨਾਂ ਨੂੰ ਡੱਕੀਏ, ਹੱਥ ਪੱਲਾ ਜੋੜੀਏ, ਇਹਨਾਂ ਦੇ ਪਰਿਵਾਰਾਂ ਨੂੰ ਸੱਦ ਕੇ ਕਹੀਏ ਵੀ ਯਾਰ ਇਦਾਂ ਨਾ ਕਰੋ।
ਤੁਸੀਂ ਕੀ ਮੰਨਦੇ ਹੋ, ਇੰਨੇ ਸਰ- ਚਿਰ ਤੋਂ ਤੁਸੀਂ ਇਹ ਜਿਹੜੀ ਮੰਗ ਰੱਖਣ ਦੇ ਹੋ, ਫਿਰ ਵੀ ਫਿਰ ਵੀ ਇਹ ਕੰਮ ਚੱਲ ਰਿਹਾ?
ਦੋ ਤਿੰਨ ਵਾਰ ਜਿਸ ਤਰੀਕੇ ਨਾਲ ਘਟਨਾ ਹੋਈ, ਕੀ ਕਾਰਨ ਹੈ, ਕਿਉਂ ਜਿਹੜਾ ਵਾ ਇਸ ਤਰੀਕੇ ਆਇਆ, ਕੀ ਗੱਲਬਾਤ ਹੋਈ ਹੈ ਜੀ?
ਅ, ਮੇਰਾ ਨਾਮ ਸ਼ਿਵਦੀਪ ਸਿੰਘ ਚਾਹਲ ਆ, ਵਾਰਡ ਨੰਬਰ ਅੱਠ ਤੋਂ। ਮੇਰੀ ਮਿਸਿਸ ਕੌਂਸਲਰ ਆ ਵਾਰਡ ਨੰਬਰ ਅੱਠ ਤੋਂ। ਸਾਡਾ ਅੱਜ ਇਹ ਤੁਹਾਨੂੰ ਪਹਿਲਾਂ ਵੀ ਪਤਾ ਮੀਡੀਆ ਸਾਰਾ ਹੋਣਾ ਆ ਵੀ ਜਿੱਥੇ ਹਰਜੀਤ ਮੋਟਰਾਂ ਵਾਲੇ ਦੀ ਆ ਇੱਥੇ ਗੋਦਾਮ ਆ, ਜੋ ਪਹਿਲਾਂ ਵੀ ਦੋ ਵਾਰੀ ਜਾਂ ਆਣ ਕੇ ਇੱਥੇ ਪਰਚੇ ਹੋਏ ਆ, ਨਜਾਇਜ਼ ਧੰਦੇ ਚੱਲਦੇ ਸੀ। ਅੱਜ ਫਿਰ ਵੀ ਅਸੀਂ ਬਾਰ-ਬਾਰ ਪਹਿਲਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਇੱਥੇ ਨਾਬਾਲਗ ਲੜਕੀਆਂ ਸਕੂਲ ਦੀਆਂ ਨੂੰ ਪੁਲਿਸ ਦੇ ਹਵਾਲੇ ਕੀਤਾ ਸੀ ਵੀ ਇੱਥੇ ਇਹਨੂੰ ਬੰਦ ਕੀਤਾ ਜਾਵੇ, ਪਰ ਪੁਲਿਸ ਦੇ ਜੂੰ ਤੇ ਨਹੀਂ ਸਰਕੀ, ਉਹਨਾਂ ਨਹੀਂ ਬੰਦ ਕੀਤਾ। ਅੱਜ ਕੀ ਹੋਇਆ ਫਿਰ ਇੱਥੇ ਹੁਣ ਹੈਰੋਇਨ ਵਿਕਣੀ ਸ਼ੁਰੂ ਹੋ ਗਈ, ਲਗਾਤਾਰ ਹੈਰੋਇਨ ਵਿਕਣੀ ਸ਼ੁਰੂ ਹੋ ਗਈ। ਅੱਜ ਦੋ ਲੜਕੀਆਂ ਜਿਹੜੀਆਂ ਸੀ ਰਕਸ਼ੇ ਦੇ ਉੱਤੇ ਆ ਰਹੀਆਂ ਸੀ, ਛੋਟੀ ਨਾਬਾਲਗ, ਫਿਰ ਅੰਦਰ ਜਾ ਰਹੀਆਂ। ਮੈਂ, ਮੇਰਾ ਗਵਾਂਢੀ ਫੌਜੀ ਸਾਹਿਬ, ਅਸੀਂ ਦੋਵਾਂ ਨੇ ਕਿਹਾ ਵੀ ਯਾਰ ਕੀ ਹੋ ਰਿਹਾ, ਤੁਸੀਂ ਕਿਉਂ ਇੱਥੇ ਇਹ ਕਰ ਰਹੇ ਹੋ ਸਮੈਕ? ਉਹ ਕਹਿੰਦੇ ਅਸੀਂ ਤੇ ਹਰਜੀਤ ਕੋਲ ਲਿਆ, ਅਸੀਂ ਤੇ ਸ਼ਰੇਆਮ ਕਿਰਾਇਆ ਦਿੰਦੇ ਹਾਂ ਉਹਨੂੰ, ਤੀਹ ਹਜ਼ਾਰ ਰੁਪਇਆ ਮਹੀਨਾ ਮਿੱਥਿਆ, ਅਸੀਂ ਤੇ ਉਹਨੂੰ ਸ਼ਰੇਆਮ ਹੀ ਅਸੀਂ ਹੈਰੋਇਨ ਵੇਚਣੀ ਆ। ਅਸੀਂ ਕਿਹਾ ਵੀ ਨਹੀਂ, ਅਸੀਂ ਆਪਣੇ ਮੁਹੱਲੇ 'ਚ ਵੇਚਦੇ ਨਹੀਂ, ਅਸੀਂ ਕੌਂਸਲਰਾਂ ਲੋਕਾਂ ਚੁਣੇ ਨੁਮਾਇੰਦੇ ਆ। ਇੱਥੇ ਨੰਬਰ ਛੇ, ਸੱਤ, ਅੱਠ, ਨੌਂ, ਚਾਰ ਵਾਰਡਾਂ ਦੀ ਇਹ ਵਾਰਡ ਆ। ਪਹਿਲਾਂ ਤੁਹਾਨੂੰ ਮੈਂ ਇਹ ਦੱਸਦਾ, ਚਾਰ ਵਾਰਡਾਂ ਦਾ ਇਹ ਮਹੱਲਾ ਆ। ਫਿਰ ਕੀ ਹੋਇਆ, ਉੱਥੋਂ ਨਿਕਲੇ, ਸਾਡੇ ਨਾਲ ਹੱਥੋਂ ਪਾਈ ਹੋਇਆ। ਇੱਕ ਕਲੀਨ ਸ਼ੇਵ ਮੈਂ ਨੇ ਉਹਨੂੰ ਜਾਂਦਾ ਕੌਣ ਸੀ, ਪੰਡਤ ਜਿਹਾ ਲੱਗਦਾ ਸੀ। ਉਹਨੇ ਸਾਡੇ ਨਾਲ ਜਦੋਂ ਹੱਥੋਂ ਪਾਈ ਕੀਤੀ, ਉਹਨੇ ਸਪਰੇਅ ਇਦਾਂ ਦੀ ਮਾਰੀ ਸਾਡੇ ਮੇਰੇ ਤੇ ਫੌਜੀ ਸਾਹਿਬ ਦੀ ਅੱਖਾਂ ਦੇ, ਸਾਨੂੰ ਕੁਛ ਸਮਝ ਨਹੀਂ ਆਈ। ਅਸੀਂ ਜ਼ਮੀਨ ਤੇ ਡਿੱਗ ਪਏ।
ਉਹ ਜਿਉਂ ਮਾਰਨ ਬਾਕੀ ਜਿਹਨੇ ਸਾਨੂੰ ਮਾਰਨਾ ਸ਼ੁਰੂ ਕਰਤਾ, ਫਿਰ ਇਹ ਵੀ ਮਹੱਲੇ ਵਾਲੇ ਮੁੰਡੇ ਤਗੜੇ ਹੋ ਕੇ ਪਏ, ਉਹਨਾਂ ਨੂੰ ਭਜਾਇਆ ਵੀ ਇੱਕ ਮੇਰੇ ਤੇ ਫੌਜੀ ਸਾਹਿਬ ਦੇ ਬੰਦੇ ਹੱਥ ਜਿਹਦੇ ਅਸੀਂ ਇੱਥੋਂ ਹੱਥ ਫੜਿਆ, ਉਹਨੂੰ ਅਸੀਂ ਛੱਡਿਆ ਨਹੀਂ ਸੀ। ਸਾਡੀਆਂ ਜੋ ਵੀ ਅੱਖਾਂ ਤੇ ਜਲਨ ਹੋਈ, ਸਾਨੂੰ ਅਸੀਂ ਪਰਵਾਹ।
ਕੀ ਪਤਾ ਲੱਗਾ ਜਾਂ ਕਿਹੜੀ ਵਸਤੂ ਜਿਹੜੀ ਸਪਰੇਅ ਕੀਤੀ, ਤੇਜ਼ਾਬ ਜਾਂ ਹੋਰ ਕੋਈ ਵਸਤੂ ਸੀ?
ਨਹੀਂ, ਉਹ ਇਦਾਂ ਦੀ ਵੀ ਜਲਨ ਜਿਹਦਾ ਲਾਲ ਮਿਰਚਾਂ ਨਹੀਂ ਅੱਖਾਂ 'ਚ ਕੋਈ ਪਾ ਦਿੰਦਾ, ਉਹ ਇਦਾਂ ਦਾ ਸੀ। ਫਿਰ ਅਸੀਂ ਉਹਨੂੰ ਫੜ ਕੇ ਅਸੀਂ ਨਹੀਂ ਉਹਨੂੰ ਛੱਡਿਆ। ਫਿਰ ਇੱਥੇ ਨਜਾਇਜ਼ ਧੰਦਾ ਚੱਲਦਾ ਜੀ, ਲੇਡੀ
ਨਸ਼ੇ ਤੋਂ ਇਲਾਵਾ ਵੀ ਕੋਈ ਧੰਦਾ ਕਰਦੇ ਇੱਥੇ ਕੋਈ?
ਇਤਰਾਜ਼ਯੋਗ ਸਮੱਗਰੀ ਵੀ ਕੋਈ ਅੰਦਰੋਂ
ਇਤਰਾਜ਼ਯੋਗ ਸਮੱਗਰੀ ਵੀ ਆ ਇੱਥੇ, ਲੇਡੀ ਚੌਂਕੀਆਂ ਆ, ਇੱਥੇ ਸਾਰਾ ਕੁਝ ਚੱਲਦਾ। ਤੁਹਾਨੂੰ ਵੀ ਮੀਡੀਆ ਨੂੰ ਪਹਿਲਾਂ ਵੀ ਪਤਾ ਆ, ਇਹ ਤੇ ਕਹਿਣ ਦੀ ਲੋੜ ਨਹੀਂ ਹੈਗੀ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਜੋ ਕੁਛ ਇੱਥੇ ਚੱਲਦਾ। ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ, ਜੇ ਇਹ ਦੁਕਾਨ ਨੂੰ ਸੀਲ ਨਾ ਕੀਤਾ ਤੇ ਆ ਚਾਰ ਵਾਰਡਾਂ ਇੱਥੇ ਧਰਨਾ ਥਾਣੇ ਦੇ ਅੱਗੇ ਦੇਣਗੀਆਂ। ਸੋ ਸਾਨੂੰ ਮਾਣ
ਹੁਣ ਪੁਲਿਸ ਪ੍ਰਸ਼ਾਸਨ ਆਇਆ?
ਪਹਿਲਾਂ ਵੀ ਦੋ ਤਿੰਨ ਵਾਰ ਇੱਥੇ ਘਟਨਾਵਾਂ ਇੱਥੇ ਦੀਆਂ ਹੋ ਸਕੀਆਂ। ਕੀ ਲੱਗਦਾ ਪੁਲਿਸ ਪ੍ਰਸ਼ਾਸਨ ਕਿਉਂ ਕਾਰਵਾਈ ਨਹੀਂ ਕਰਦੀ?
ਬਿਲਕੁਲ ਵਾਪਰੀਆਂ। ਪੁਲਿਸ ਵਾਲੇ ਲੜੇ ਆਪ ਆਉਂਦੇ ਆ ਇੱਥੇ,
ਅੰਦਰ ਦੇਖਣ
ਪੁਲਿਸ ਵਾਲੇ ਵੀ ਆਉਂਦੇ।
ਪੁਲਿਸ ਵਾਲੇ ਆਉਂਦੇ ਇੱਥੇ ਆਉਂਦੇ ਆ। ਪਹਿਲਾਂ ਬਰਾਮਦੀ ਕੀਤੀ ਹੈ, ਪੁਲਿਸ ਵਾਲਿਆਂ ਨੂੰ ਨਹੀਂ ਪਤਾ ਇੱਥੇ, ਸਾਰਿਆਂ ਨੂੰ ਪਤਾ ਆ। ਪਰ ਸਾਨੂੰ ਮਾਣ ਸਾਡੇ ਮੰਤਰੀ ਮਾਨਯੋਗ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਦੇ ਵੀ ਅੱਜ ਤੋਂ ਬਾਅਦ ਇੱਥੇ ਨੱਥ ਪਾਉਣਗੇ, ਜੇ ਨਾ ਪਾਈ।
ਹੁਣ ਕਿੰਨਾ ਟਾਈਮ ਹੋ ਗਿਆ ਤੁਹਾਡੇ ਅਟੈਕ ਹੋਏ ਨੂੰ?
ਅਟੈਕ ਹੋਏ ਨੂੰ ਸਾਨੂੰ ਅੱਧ- ਅ, ਪੌਣਾ ਘੰਟਾ ਹੋ ਗਿਆ ਜੀ।
ਪੁਲਿਸ ਆਈ?
ਪੁਲਿਸ ਆਈ ਵੀਹ ਤੋਂ ਪੱਚੀ ਮਿੰਟ ਦੇ ਬਾਅਦ, ਉਹ ਵੀ ਡੀਐਸਪੀ ਅਜਨਾਲਾ ਨੂੰ ਫੋਨ ਕਰਨ ਤੇ। ਧੰਨਵਾਦ ਹੈ ਉਹਨਾਂ ਦਾ ਜਿਨ੍ਹਾਂ ਭੇਜਿਆ। ਬਸ ਉਦੋਂ ਤੱਕ ਸਾਡਾ ਸਾਰਾ ਮਹੱਲਾ ਮਤਲਬ ਸਾਡਾ ਸਹਿਯੋਗ ਹੋ ਗਿਆ।
ਇੱਥੋਂ ਕਿਸੇ ਨੂੰ ਅਰੈਸਟ ਕੀਤਾ ਗਿਆ?
ਇੱਥੋਂ ਦੋ ਕੁੜੀਆਂ, ਇੱਕ ਮੁੰਡੇ ਨੂੰ ਅਰੈਸਟ ਕੀਤਾ ਗਿਆ। ਆਹ ਬਰਫ਼ ਜੇ ਤੁਹਾਨੂੰ ਦੱਸ ਨਹੀਂ ਸਕਦੇ ਜੋ ਸਾਡੇ ਆਹ ਸਰੀਰ ਦੇ ਹਾਲਾਤ ਹੋ ਰਹੇ ਆ, ਤੁਹਾਨੂੰ ਦੱਸ ਨਹੀਂ ਸਕਦੇ ਵੀ ਸਾਨੂੰ ਸਾਡੇ ਹਾਲਾਤ।
ਠੀਕ।
ਮਾਮਲਾ ਹੈ ਜਿਹੜੇ ਕੁਝ ਲੋਕਾਂ ਨੂੰ ਹਿਰਾਸਤ 'ਚ ਵੀ ਲਿਆ ਜੀ।
ਇਹ ਜੀ ਇੱਕ ਸ਼ਿਵਦੀਪ ਸਿੰਘ ਨਾਂ ਦੇ ਵਿਅਕਤੀ ਨੇ, ਅਜਨਾਲਾ ਅ, ਕਸਬੇ ਦੇ ਰਹਿਣ ਵਾਲੇ, ਫਤਿਹਗੜ੍ਹ ਚੂੜੀਆਂ ਰੋਡ ਦੇ। ਉਹਨਾਂ ਦਾ ਫੋਨ ਆਇਆ ਹੈ ਵੀ ਇੱਥੇ ਕੋਈ ਝਗੜਾ ਵਗੈਰਾ ਹੋਇਆ, ਕੁਝ ਬੰਦੇ ਹਿਰਾਸਤ 'ਚ ਲਏ ਆ। ਜੋ ਵੀ ਤੱਥ ਹੋਣਗੇ, ਜਾਂਚ ਤੋਂ ਬਾਅਦ ਤੁਹਾਨੂੰ ਦੱਸ ਦਿੱਤੇ ਜਾਣਗੇ। ਬਣਦੀ ਲੀਗਲ ਕਾਰਵਾਈ ਅਮਲ 'ਚ ਹੋਏਗੀ।